Social media ਤੇ ਕੁੜੀ ਦੀ viral ਵੀਡੀਓਜ਼ ਦਾ ਮਾਮਲਾ ਲਗਾਤਾਰ ਗਰਮਾਇਆ ਹੋਇਆ ਸੀ। ਇੱਕ ਪਾਸੇ ਲੜਕੀ ਦੇ ਇਲਜ਼ਾਮ, ਦੂਜੇ ਪਾਸੇ ਲੜਕੇ ਅਤੇ ਉਸ ਦੇ ਪਿਤਾ ਦੀਆਂ ਸਫਾਈਆਂ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਸੀ। ਪੰਜਾਬ ਮਹਿਲਾ ਕਮਿਸ਼ਨ ਨੇ ਵੀ ਲਗਾਤਾਰ ਮਾਮਲੇ ਵਿੱਚ ਨਜ਼ਰ ਬਣਾਈ ਹੋਈ ਸੀ ਅਤੇ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਲਗਾਤਾਰ ਇਸ ਲੜਕੀ ਦੇ ਹੱਕ ਵਿੱਚ ਡਟੀ ਹੋਈ ਨਜ਼ਰ ਆ ਰਹੀ ਸੀ। ਚੇਅਰਪਰਸਨ ਰਾਜ ਲਾਲੀ ਗਿੱਲ ਨੇ ਦੱਸਿਆ ਕਿ ਮਾਮਲੇ ਵਿੱਚ ਕਾਰਵਾਈ ਕਰਦੇ ਹੋਏ ਮੁੰਡੇ ਖਿਲਾਫ ਲੁੱਕਆਊਟ ਨੋਟਿਸ ਤੱਕ ਜਾਰੀ ਕਰ ਦਿੱਤਾ ਗਿਆ ਹੈ।
ਤੇ ਇਹ ਕੇਸ ਨੂੰ ਚੱਲਦੇ ਹੋਏ ਥੋੜ੍ਹੇ ਦਿਨ ਹੋ ਗਏ ਸੀ, ਪਰ ਇਸ ਚੀਜ਼ ਦਾ ਮੈਨੂੰ ਉਸ ਟਾਈਮ ਤੇ ਨੌਲੇਜ ਤੇ ਨਹੀਂ ਸੀ। ਜਦੋਂ ਵੀ ਮੈਨੂੰ ਪਤਾ ਚੱਲਿਆ, ਅਸੀਂ ਇਹ 'ਤੇ ਸੋਮੋਟੋ ਲਿਆ। 8 ਵਜੇ ਨਾਲ ਮੈਂ ਸੋਮੋਟੋ ਲਿਆ, ਅਰਾਊਂਡ 1 o'clock ਇਹਦੇ ਉੱਤੇ FIR ਵੀ ਹੋ ਚੁੱਕੀ ਸੀ। ਉਸ ਤੋਂ ਬਾਅਦ ਮੈਂ ਲੜਕੀ ਨਾਲ ਗੱਲ ਕੀਤੀ ਹੈ, ਲੜਕੀ ਦੇ ਫਾਦਰ ਨਾਲ ਗੱਲ ਕੀਤੀ ਹੈ। ਲੜਕੀ ਬਹੁਤ ਡਿਪਰੈਸ ਸੀਗੀ ਕਿ ਮੇਰੇ ਨਾਲ ਇਸ ਤਰ੍ਹਾਂ ਦੀ ਘਟਨਾ ਹੋਈ ਹੈ ਮੈਮ। ਉਹਨੇ ਮੈਨੂੰ ਪੂਰਾ ਡਿਟੇਲ ਦੱਸਿਆ ਇਸ ਘਟਨਾ ਦਾ। ਔਰ ਉਸ ਤੋਂ ਬਾਅਦ ਫਿਰ ਮੈਂ ਐਸਐਸਪੀ ਸਾਹਿਬ ਨੂੰ ਇਹ ਵੀ ਲਿਖਿਆ, ਮੈਂ ਕਿਹਾ ਦੇਖੋ, ਇਹ ਗੱਲ ਇੱਦਾਂ ਆ ਕਿ ਜੋ ਮੈਨੂੰ ਲੜਕੀ ਤੋਂ ਪਤਾ ਲੱਗ ਰਿਹਾ ਕਿ ਉਹ ਲੜਕਾ ਬਾਹਰ ਦਾ ਆ, ਇਹ ਨਾ ਹੋਏ ਕਿ ਕਿਤੇ ਉਹ ਬਾਹਰ ਨਿਕਲ ਜਾਵੇ, ਕੰਟਰੀ ਛੱਡ ਕੇ ਚਲਾ ਜਾਵੇ, ਤੇ ਇਸ ਲਈ ਇਸ ਦੇ ਉੱਤੇ ਕੋਈ ਐਸੀ ਕਾਰਵਾਈ ਕਰੋ ਜਿਹੜੀ ਕਿ ਇਸ ਦੇ ਨਾਲ ਚੱਲਣੀ ਚਾਹੀਦੀ ਹੈ ਕਿ ਵੀ ਇਹ ਬੰਦਾ ਬਾਹਰ ਕੰਟਰੀ ਤੋਂ ਨਹੀਂ ਨਿਕਲ ਸਕਦਾ। ਮੇਰੇ ਲਿਖਣ ਤੋਂ ਬਾਅਦ ਉਹਨਾਂ ਨੇ ਇਹਦੇ ਉੱਤੇ ਲੁੱਕ ਆਊਟ ਨੋਟਿਸ ਵੀ ਕੱਢਿਆ ਆ।
ਸਵੇਰ ਦੇ ਸਮੇਂ ਪੰਜਾਬ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਨੇ ਪ੍ਰੈਸ ਕਾਨਫਰੰਸ ਕੀਤੀ ਤਾਂ ਸ਼ਾਮ ਨੂੰ ਇੱਕ ਹੋਰ ਵੀਡੀਓ ਵਾਇਰਲ ਹੋ ਗਈ। ਜਿੰਨਾ ਹੈਰਾਨ ਉਹਨਾਂ ਇਤਰਾਜ਼ਯੋਗ ਤੇ ਨਿੱਜੀ ਤਸਵੀਰਾਂ ਨੇ ਕੀਤਾ ਸੀ, ਇਸ ਵੀਡੀਓ ਨੇ ਵੀ ਲੋਕਾਂ ਨੂੰ ਉਨਾ ਹੀ ਹੈਰਾਨ ਕਰ ਦਿੱਤਾ, ਕਿਉਂਕਿ ਇਸ ਵੀਡੀਓ ਵਿੱਚ ਆਪਣੇ ਹੀ ਮੰਗੇਤਰ ਅਤੇ ਉਸ ਦੀਆਂ ਨਿੱਜੀ ਅਤੇ ਅਸ਼ਲੀਲ ਤਸਵੀਰਾਂ ਵਾਇਰਲ ਕਰਨ ਦਾ ਇਲਜ਼ਾਮ ਲਗਾਉਣ ਵਾਲੀ ਲੜਕੀ ਆਪਣੇ ਪਿਤਾ ਅਤੇ ਆਪਣੇ ਮੰਗੇਤਰ ਦੇ ਪਿਤਾ ਦੇ ਨਾਲ ਬੈਠੀ ਨਜ਼ਰ ਆਈ ਅਤੇ ਵੀਡੀਓ ਵਿੱਚ ਤਿੰਨੋਂ ਇਹ ਕਹਿੰਦੇ ਨਜ਼ਰ ਆਏ ਕਿ ਅਸਲ ਵਿੱਚ ਇਹ ਪੂਰਾ ਵਿਵਾਦ ਕੁਝ ਗਲਤਫਹਿਮੀਆਂ ਕਾਰਨ ਖੜਾ ਹੋਇਆ ਸੀ, ਜੋ ਹੁਣ ਦੂਰ ਹੋ ਗਈਆਂ ਨੇ।
ਅੱਜ ਅਸੀਂ ਦੋਵੇਂ ਪਰਿਵਾਰ ਮਿਲ ਕੇ ਬੈਠੇ ਜੀ, ਕਈ ਦਿਨਾਂ ਦਾ ਵਿਵਾਦ ਜਿਹੜਾ ਚੱਲਦਾ ਸੀ ਉਸ ਨੂੰ ਕਲੀਅਰ ਕਰਨ ਦੇ ਲਈ। ਤੇ ਜਦੋਂ ਅਸੀਂ ਇਹਨੂੰ ਸਾਰੇ ਇੱਕ ਦੂਜੇ ਨੂੰ ਦੱਸਿਆ ਤੇ ਉਹ ਸਾਡੇ ਜੋ ਮਨਾਂ ਦੇ ਵਿੱਚ ਗਿਲੇ ਸ਼ਿਕਵੇ ਸੀ ਉਹ ਸਾਰੇ ਕਲੀਅਰ ਹੋ ਗਏ ਤੇ ਇਸ ਨਤੀਜੇ ਤੇ ਪਹੁੰਚੇ ਆ ਕਿ ਜੋ ਬਾਹਲੀਆਂ ਚੀਜ਼ਾਂ ਸੀ ਉਹ ਫੇਕ ਹੀ ਸੀਗੀਆਂ ਤੇ ਜਿਹੜੀਆਂ ਉਹ ਕਲੀਅਰ ਹੋ ਗਈਆਂ ਜੀ। ਤੇ ਬਾਕੀ ਇਹਦੇ ਵਿੱਚ ਜੇ ਕਿਸੇ ਵਿਅਕਤੀ ਵਿਸ਼ੇਸ਼ ਦਾ ਨਾਮ ਵੀ ਲਿਆ ਗਿਆ, ਉਹ ਵੀ ਸੁਣੀਆਂ ਸੁਣਾਈਆਂ ਗੱਲਾਂ ਤੋਂ ਲਿਆ ਗਿਆ, ਨਾ ਕਿ ਉਹ ਕੋਈ ਉਹਨਾਂ ਦਾ ਇਸ ਕੇਸ ਦੇ ਨਾਲ ਸੰਬੰਧ ਸੀ। ਇਸ ਕਰਕੇ ਜੇ ਕੋਈ ਸਾਡੇ ਬੱਚਿਆਂ ਤੋਂ ਜਾਂ ਮੇਰੇ ਬੇਟੇ ਤੋਂ ਕੋਈ ਇਸ ਕੇਸ ਦੇ ਵਿੱਚ ਗਲਤੀ ਹੋਈ, ਉਹਦੇ ਲਈ ਮੈਂ ਮਾਫੀ ਮੰਗਦਾ ਜੀ। ਤੇ ਪਲੀਜ਼ ਫੇਸਬੁੱਕ ਤੇ ਜਿੰਨੇ ਆਪਣੇ ਸੋਸ਼ਲ ਮੀਡੀਆ ਦੇ ਬੰਦੇ ਕਰ ਰਹੇ ਆ, ਵੀਡੀਓਜ਼ ਪਾ ਰਹੇ ਆ, ਉਹਨਾਂ ਨੂੰ ਦੋ ਹੱਥ ਜੋੜ ਕੇ ਬੇਨਤੀ ਹੈ ਵੀਰ ਜੀ, ਸਾਡਾ ਤੁਸੀਂ ਭਲਾ ਚਾਹੁੰਦੇ ਆ ਤੇ ਸਾਰੇ ਪਲੇਟਫਾਰਮ ਤੋਂ ਆਪਣੀਆਂ ਵੀਡੀਓ ਰਿਮੂਵ ਕਰ ਦਿਓ। ਤੇ ਬਾਕੀ ਬੇਟੀ ਵੀ ਨਾਲ ਬੈਠੀ ਆ ਤੇ ਬਾਕੀ ਇਹ ਵੀ ਤੁਹਾਨੂੰ ਦੱਸਣਗੇ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਮਨ ਉੱਪਲ ਹੈ ਤੇ ਜੋ ਪਿਛਲੇ ਕੁਝ ਸਮੇਂ ਤੋਂ ਚੱਲ ਰਹੀਆਂ ਸੀਗੀਆਂ ਸੋਸ਼ਲ ਮੀਡੀਆ 'ਤੇ ਗੱਲਾਂ, ਉਹ ਚਲੋ ਅਸੀਂ ਬੈਠ ਕੇ ਇੱਕ ਦੂਜੇ ਨਾਲ ਗੱਲ ਕੀਤੀ ਤੇ ਉਹ ਗਲਤ ਫਹਿਮੀਆਂ ਸੀ ਤੇ ਅਸੀਂ ਇੱਕ ਦੂਜੇ ਨੂੰ ਹੁਣ ਅੰਡਰਸਟੈਂਡ ਕੀਤਾ ਤੇ ਇਸ ਤੋਂ ਅੱਗੇ ਮੈਂ ਹੁਣ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰਨਾ ਚਾਹੂੰਗੀ ਤੇ ਸਾਡੇ ਇੱਕ ਦੂਜੇ ਨਾਲ ਬਹਿ ਕੇ ਸਾਰੀ ਗੱਲ ਸੋਲਵ ਹੋ ਗਈ ਆ। ਤੇ ਮੇਰੀ ਇੱਕ ਰਿਕੁਐਸਟ ਆ ਸਾਰੇ ਸੋਸ਼ਲ ਮੀਡੀਆ ਤੇ ਜਿੰਨੇ ਵੀ ਪੇਜਿਸ ਵਾਲਿਆਂ ਨੇ, ਚੈਨਲਸ ਵਾਲਿਆਂ ਨੇ ਸਾਡੀਆਂ ਵੀਡੀਓਜ਼ ਪਵਾਈਆਂ ਆ, ਤੇ ਉਹਨਾਂ ਨੂੰ ਪਲੀਜ਼ ਕੱਟ ਦਿੱਤਾ ਜਾਵੇ ਸੋ that ਅਸੀਂ ਅੱਗੇ ਆਪਣੀ ਲਾਈਫ ਨੂੰ ਦੇਖ ਸਕੀਏ। Thank you.
ਜੀ ਹਾਂ, ਵੀਡੀਓ ਵਿੱਚ ਦੋਵੇਂ ਹੀ ਧਿਰਾਂ ਕਹਿੰਦੀਆਂ ਨਜ਼ਰ ਆਈਆਂ ਕਿ ਦੋਵਾਂ ਦੀ ਆਪਸ ਵਿੱਚ ਸਹਿਮਤੀ ਬਣ ਗਈ ਹੈ, ਇਹ ਸਭ ਮਹਿਜ਼ ਇੱਕ ਗਲਤਫਹਿਮੀ ਸੀ। ਨਾਲ ਹੀ ਲੜਕੀ ਨੇ ਇਹ ਵੀ ਸਾਫ਼ ਕੀਤਾ ਕਿ ਹੁਣ ਉਹ ਅੱਗੇ ਇਸ ਮਾਮਲੇ ਵਿੱਚ ਕੋਈ ਕਾਨੂੰਨੀ ਕਾਰਵਾਈ ਵੀ ਨਹੀਂ ਕਰਨਾ ਚਾਹੁੰਦੀ। ਦੋਵੇਂ ਹੀ ਪਰਿਵਾਰ ਨਾਲ ਹੀ ਅਪੀਲ ਵੀ ਕਰਦੇ ਵਿਖਾਈ ਦਿੱਤੇ ਕਿ ਇਸ ਮਾਮਲੇ ਨੂੰ ਹੁਣ ਹੋਰ ਜ਼ਿਆਦਾ ਤੂਲ ਨਾ ਦਿੱਤਾ ਜਾਏ। ਲੋਕਾਂ ਨੂੰ ਵੀ ਅਪੀਲ ਕੀਤੀ ਕਿ ਇਸ ਇਤਰਾਜ਼ਯੋਗ ਵੀਡੀਓ ਨੂੰ ਡਿਲੀਟ ਕੀਤਾ ਜਾਏ। ਖੈਰ, ਮਾਮਲਾ ਹੁਣ ਸ਼ਾਂਤ ਪੈਂਦਾ ਵਿਖਾਈ ਦੇ ਰਿਹਾ ਹੈ, ਪਰ ਇੰਨਾ ਜ਼ਰੂਰ ਹੈ ਕਿ ਇਸ ਗਲਤਫਹਿਮੀ ਕਾਰਨ ਗੱਲਾਂ ਵਧਦੀਆਂ ਵਧਦੀਆਂ ਕਾਫੀ ਅੱਗੇ ਤੱਕ ਪਹੁੰਚ ਗਈਆਂ ਸਨ। ਮਾਮਲਾ ਥਾਣੋ ਥਾਣੀ ਹੋ ਗਿਆ ਸੀ ਤੇ ਦੋਵੇਂ ਹੀ ਧਿਰਾਂ ਨੂੰ ਕਾਫੀ ਨਮੋਸ਼ੀ ਦਾ ਸਾਹਮਣਾ ਵੀ ਕਰਨਾ ਪਿਆ ਸੀ। ਜਲੰਧਰ ਤੋਂ ਪ੍ਰਮੀਤ ਸਿੰਘ ਦੇ ਨਾਲ ਬਿਊਰੋ ਰਿਪੋਰਟ, PTC news.